ਤੁਸੀਂ ਹੈਰਾਨ ਹੋਵੋਗੇ, ਭਾਈ ਦਿਲਬਾਗ ਸਿੰਘ ਗੁਲਬਾਗ ਸਿੰਘ, ਸ਼ਾਇਦ ਸਿੱਖਾਂ ਦੇ ਵਿੱਚ ਅਜਿਹੇ ਕੀਰਤਨੀਏ, ਕਲਾਸੀਕਲ ਗਾਉਣ ਵਾਲੇ, ਨਿਰਧਾਰਤ ਰਾਗਾਂ 'ਚ ਕੀਰਤਨ ਕਰਨ ਵਾਲਾ ਹੋਰ ਅਜੇ ਕੋਈ ਨਹੀਂ ਹੋਵੇ। ਮੇਰੇ ਨਾਲ ਇੰਨਾ ਪਿਆਰ ਕਰਦੇ ਸੀ, ਮੇਰੇ ਕੋਲ ਦੋ ਵਾਰੀ ਘਰ ਆਏ, ਮੈਨੂੰ ਕਹਿੰਦੇ ਬੇਟਾ ਤੁਸੀਂ ਬੜਾ ਅੱਛਾ ਗਾਉਂਦੇ ਹੋ। ਤੇ ਮਨਿੰਦਰ ਨੂੰ ਕਹਿਣ ਲੱਗੇ, ਮੇਰੇ ਛੋਟੇ ਭਾਈ ਨੂੰ, ਤੂੰ ਯਾਰ ਵਾਜਾ ਬਹੁਤ ਸੋਹਣਾ ਵਜਾਉਂਦਾ, ਤੂੰ ਤਿੰਨ ਸੈੱਟ ਦਾ ਵਾਜਾ ਬਣਾ, ਤੂੰ ਪੀਸ ਬਹੁਤ ਵਧੀਆ ਦਿੰਦਾ। ਉਹ ਇੰਨਾ ਪਿਆਰ ਕਰਦੇ ਸੀ। ਫਿਰ ਮੈਨੂੰ ਉਹਨਾਂ ਨੇ ਇੱਕ ਵਾਰੀ ਉਹਨਾਂ ਦੇ ਪੋਤਰੇ ਦਾ ਸ਼ਾਇਦ ਜਨਮ ਸੀਗਾ, ਜਨਮ ਦਿਨ ਸੀਗਾ, ਮੈਨੂੰ ਕਹਿੰਦੇ ਵੀ ਮੈਂ ਤੇਰੇ ਕੋਲ ਕੀਰਤਨ ਸੁਣਨਾ। ਮੈਨੂੰ ਉਹਨਾਂ ਨੇ ਘਰ ਬੁਲਾਇਆ, ਮੈਂ ਤਾਂ ਕੀਰਤਨ ਕਰਕੇ ਆਇਆ। ਭਾਈ ਅਮਰਜੀਤ ਸਿੰਘ ਤਾਨ, ਉਹਨਾਂ ਉਹ ਮੇਰੇ ਨਾਲ ਬੜਾ ਪਿਆਰ ਕਰਦੇ ਸੀਗੇ। ਭਾਈ ਪ੍ਰਿਥੀਪਾਲ ਸਿੰਘ ਜੀ ਪਟਿਆਲੇ ਦੇ ਹੋਏ ਜਿਹੜੇ ਮੋਹਨਪਾਲ ਸਿੰਘ, ਪ੍ਰਿਥੀਪਾਲ ਸਿੰਘ ਹੋਰੀ ਮੇਰੇ ਨਾਲ ਬੜੀ ਬਹੁਤ ਪਿਆਰ ਕਰਦੇ ਸੀਗੇ ਮੈਨੂੰ, ਔਰ ਕਦੇ ਇਤਰਾਜ਼ ਨਹੀਂ ਸੀ ਕਰਦੇ।
ਜੀ, ਜੀ
ਇੱਥੋਂ ਤੱਕ ਪ੍ਰੋਫੈਸਰ ਕਰਤਾਰ ਸਿੰਘ ਮੇਰੇ ਨਾਲ ਬੜਾ ਸਨੇਹ ਸੀ ਉਹਨਾਂ ਦਾ। ਔਰ ਮੈਨੂੰ ਇਹ ਉਹ ਕਹਿੰਦੇ ਹੁੰਦੇ ਸੀ ਕਿ ਵੀ ਜੇ ਤੂੰ ਸਿੱਖਣਾ ਚਾਹੇ ਤਾਂ ਮੇਰੇ ਕੋਲ ਆ, ਮੈਂ ਤੈਨੂੰ ਸਿਖਾਉਣਾ। ਪਰ ਉਹ ਇਸ ਤਰ੍ਹਾਂ ਦਾ ਇਤਰਾਜ਼ ਨਹੀਂ ਸੀ ਕਰਦੇ ਵੀ ਤੂੰ। ਮੈਂ ਸਗੋਂ ਇੱਕ ਵਾਰੀ ਮੈਂ ਸੰਗਤ ਵਿੱਚ ਉਹਨਾਂ ਦੇ ਸਾਹਮਣੇ ਬੈਠੇ ਸੀ ਡਾਕਟਰ ਗੁਰਨਾਮ ਸਿੰਘ ਵੀ ਤੇ ਪ੍ਰੋਫੈਸਰ ਸਾਹਿਬ ਵੀ, ਤੇ ਮੈਂ ਸੰਗਤ ਵਿੱਚ ਕਿਹਾ ਉਹਨਾਂ ਨੂੰ, ਮੈਂ ਕਿਹਾ ਜੀ ਮੈਂ ਜਿਸ ਵੇਲੇ ਇਸ ਖੇਤਰ ਵਿੱਚ ਆਇਆ ਸੀਗਾ ਤਾਂ ਮੈਂ ਬਹੁਤ ਕੁਝ ਜਾਣਦਾ ਨਹੀਂ ਸੀ। ਫਿਰ ਮੈਨੂੰ ਮੈਂ ਦੂਸਰੇ ਰਾਗੀ ਸਿੰਘ ਜਿਹੜੇ ਸੀ, ਮੈਂ ਭਾਈ ਗੁਰਮੇਲ ਸਿੰਘ ਹੋਰਾਂ ਦਾ ਗਾਏ ਹੋਏ ਸ਼ਬਦ ਬੜੇ ਗਾਉਂਦਾ ਸੀ, ਭਾਈ ਬਖਸ਼ੀਸ਼ ਸਿੰਘ ਹੋਰਾਂ ਦੇ ਉਹਨਾਂ ਦੇ ਗਾਉਣੇ, ਕਿਉਂਕਿ ਸੰਗਤ ਵਿੱਚ ਰੋਜ਼ ਕੀਰਤਨ ਕਰਨਾ ਤਾਂ ਕੁਛ ਨਾ ਕੁਛ ਤੇ ਚਾਹੀਦਾ ਸੀ। ਫਿਰ ਮੈਂ ਕਿਹਾ ਵੀ ਮੈਂ ਫਿਲਮੀ ਤਰਜ਼ਾਂ ਦਾ ਵੀ ਸਹਾਰਾ ਲਿਆ, ਤਾਂ ਕਿ ਮੈਂ ਲਿਆ, ਮੈਂ ਮੈਂ ਤਾਂ ਕਦੇ ਵੀ ਮੁਕਰਦਾ ਹੀ ਨਹੀਂ ਕਿਸੇ ਗੱਲ ਤੋਂ, ਮੈਂ ਬਿਲਕੁਲ ਨਹੀਂ ਕਰਦਾ।
ਲਿਆ ਤੁਸੀਂ ਮੰਨਦੇ ਹੋ, ਕਦੇ ਇਸ ਗੱਲ ਤੇ ਕਿੰਤੂ ਨਹੀਂ ਕਰਦੇ ਤੁਸੀਂ?
ਪਰ ਜਿੰਨਾ ਮੇਰੇ ਤੇ ਦੋਸ਼ ਲਾਇਆ ਜਾਂਦਾ ਇੰਨਾ ਨਹੀਂ। ਅਸੀਂ ਫਿਰ ਇੱਕ ਢੰਗ ਅਪਣਾ ਲਿਆ ਉਸ ਸਟਾਈਲ ਦਾ ਕਿ ਤਰਜ਼ ਬਣਾਉਣੀ ਹੈ, ਇਸ ਤਰ੍ਹਾਂ ਦੀ ਤਰਜ਼ ਬਣਾਉਣੀ ਹੈ, ਉਹ ਲੱਗੇ ਫਿਲਮੀ ਤਰਜ਼ ਹੈ। ਮੈਂ ਇੱਕ ਸ਼ਬਦ ਗਾਇਆ ਸੀਗਾ, ਜੀਵ ਨੂੰ ਮੈਂ ਜੀਵਨ ਪਾਇਆ, ਸ਼ਿਵਰੰਜਨੀ ਰਾਗ। ਬਹੁਤ ਸਾਰੀਆਂ ਮੇਰੀਆਂ ਤਰਜ਼ਾਂ ਰਾਗਾਂ ਵਿੱਚ ਹੀ ਹੈ, ਪਰ ਉਹਨੂੰ ਮੈਂ ਉਹ ਢੰਗ ਅਪਣਾ ਲਿਆ ਜਿਹੜਾ ਫਿਲਮੀਆਂ ਫਿਲਮੀ ਤਰਜ਼ਾਂ ਦਾ ਢੰਗ ਜਿਹੜਾ ਫਿਲਮ ਇੰਡਸਟਰੀ ਵਿੱਚ ਬਣਦਾ।
ਉਹ ਐਜ਼ it is copy ਕੀਤੀ ਜਾਂਦੀ ਸੀ ਜਾਂ ਉਹਦੇ ਤੋਂ ਇੱਕ ਇਨਸਪੀਰੇਸ਼ਨ ਲੈ ਕੇ ਔਰ ਆਪਣੇ ਤਰੀਕੇ ਨਾਲ ਹੁੰਦਾ ਸੀ?
ਨਹੀਂ, ਮੈਂ ਇਸ ਤਰ੍ਹਾਂ ਦੇਖੋ, ਸ਼ਬਦ ਦੀ ਤਰਜ਼ ਬਣਾਉਣ ਵਾਸਤੇ ਦੋ ਤਿੰਨ ਗੱਲਾਂ ਦੇਖਣੀਆਂ ਪੈਂਦੀਆਂ। ਇੱਕ ਤਾਂ ਮੈਂ ਸ਼ਬਦ ਨੂੰ ਪੜ੍ਹਦਾ ਪਹਿਲਾਂ, ਉਹਦਾ ਅਰਥ ਸਮਝਦਾ, ਉਹਦਾ ਕੇਂਦਰੀ ਭਾਵ ਸਮਝਦਾ, ਉਹਦੇ ਅੰਦਰ ਰਹੱਸ ਕੀ ਹੈ, ਉਹਦਾ ਸਵਾਦ ਕੀ ਹੈ, ਉਹਦੇ ਵਿੱਚ ਵੈਰਾਗ ਹੈ, ਉਹਦੇ ਵਿੱਚ ਵਿਗਾਸ ਹੈ, ਉਸ ਸ਼ਬਦ ਵਿੱਚ ਸਿਧਾਂਤ ਹੈ, ਕੀ ਹੈ। ਮੈਂ ਸਭ ਤੋਂ ਪਹਿਲਾਂ ਉਹਨੂੰ ਦੇਖਦਾ, ਫਿਰ ਮੈਂ ਦੇਖਦਾ, ਫਿਰ ਮੈਂ ਕਿਸ ਰਾਗ ਵਿੱਚ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਉਹਨੂੰ ਵੀ ਮੈਂ ਦੇਖਦਾ, ਫਿਰ ਉਹਦੇ ਨਾਲ ਮਿਲਦਾ ਜੁਲਦਾ ਕਿਹੜਾ ਰਾਗ ਹੈ ਜਿਹਦੇ ਵਿੱਚ ਤਰਜ਼ ਬਣਾਉਣੀ ਸੌਖੀ ਹੋ ਜਾਏ ਮੇਰੇ ਵਾਸਤੇ।
ਫਿਰ ਮੈਂ ਉਹਦੀ ਤਰਜ਼ ਬਣਾਉਣਾ। ਹਰ ਸੁਰ ਜਿਹੜੀ ਕਿਸੇ ਨਾ ਕਿਸੇ ਰਾਗ ਦੇ ਵਿੱਚ, ਚਾਹੇ ਮੈਂ ਗਾਵਾਂ, ਚਾਹੇ ਫਿਲਮ ਇੰਡਸਟਰੀ ਵਿੱਚ ਹੈ, ਤੇ ਫਿਲਮ ਇੰਡਸਟਰੀ ਵਿੱਚ ਜਿਹੜੇ ਲੋਕ ਮਿਊਜ਼ਿਕ ਡਾਇਰੈਕਟਰ ਹੈ, ਤਰਜ਼ ਬਣਾਉਣੀ ਬਹੁਤ ਔਖੀ ਹੈ, ਸੌਖੀ ਨਹੀਂ ਹੈ।
ਫਿਲਮੀ ਵੀ।
ਫਿਲਮੀ ਤਰਜ਼ ਬਣਾਉਣੀ ਤਾਂ ਬਹੁਤ ਔਖੀ ਹੈ। ਔਰ ਜਿਹੜੀ ਹਲਕੀ ਤਰਜ਼ ਹੁੰਦੀ, ਜਿਵੇਂ ਮੈਂ ਗਾਉਣਾ, ਇਹਨੂੰ ਦਿਲਚਸਪ ਬਣਾਉਣ ਵਾਸਤੇ, ਤਾਂ ਕਿ ਦੇਖੋ ਮੈਂ ਇੱਕ ਰਾਗ ਜਦੋਂ ਗਾਵਾਂਗਾ ਨਾ, ਤੇ ਮੈਂ ਕਹਾਂਗਾ ਜੀ ਮੈਂ ਕਲਿਆਣ ਰਾਗ ਗਾਇਆ, ਠੀਕ ਹੈ ਜੀ ਕਲਿਆਣ ਰਾਗ ਗਾਇਆ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕਰਨਾ। ਹਾਂ, ਜਿਹੜੇ ਕਲਿਆਣ ਰਾਗ ਨੂੰ ਸਮਝਣ ਵਾਲੇ ਉਹ ਜ਼ਰੂਰ ਕਹਿਣਗੇ ਵੀ ਇੱਥੇ ਵਾਦੀ ਘੱਟ ਲਾਤਾ, ਇੱਥੇ ਸੰਵਾਦੀ ਘੱਟ ਲਾਤਾ। ਪਰ ਆਮ ਸੰਗਤ ਵਿੱਚ ਜਦੋਂ ਮੈਂ ਕਹਾਂਗਾ ਜੀ ਮੈਂ ਇਹ ਰਾਗ ਦਾ ਸ਼ਬਦ ਗਾ ਰਿਹਾ, ਉਹਨਾਂ ਨੂੰ ਬਸ ਇੰਨਾ ਹੀ ਪਤਾ ਵੀ ਰਾਗ ਦਾ ਸ਼ਬਦ ਗਾਇਆ। ਜਿਹੜੀ ਤਰਜ਼ ਬਣਾਉਂਦੇ ਆ ਉਹਦੇ ਵਿੱਚ ਦਿਲਚਸਪੀ ਹੁੰਦੀ ਹੈ। ਜਿਵੇਂ ਅਸੀਂ ਇੱਕ ਤਰਜ਼ ਸੀਗੇ, ਮੇਰਾ ਸ਼ਬਦ ਸੀਗਾ ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸ਼ਰਣਾਈ, ਉਸ ਸਟੂਡੀਓ 'ਚ ਬਹਿ ਕੇ ਤਰਜ਼ ਬਣਾਈ ਸੀ।
ਜੀ।
ਕਿਸੇ ਨੇ ਕਿਹਾ ਵੀ ਤੁਸੀਂ ਇਹ ਸ਼ਬਦ ਭਾਈ ਸਾਹਿਬ ਰਿਕਾਰਡ ਕਰੋ। ਉੱਥੇ ਹੀ ਮੈਂ ਉਹਦੇ ਸ਼ੁਰੂ ਦੇ ਵਿੱਚ ਜਿਹੜਾ ਬੰਦਨਾ ਕੀਤੀ ਹੈ, ਉਹ ਉਹ ਸ਼ਬਦ ਇਕੱਠੇ ਕੀਤੇ, ਫਿਰ ਤਾਤੀ ਵਾਉ ਨਾ ਲੱਗੀ ਉਹ ਸ਼ਬਦ ਗਾਇਆ। ਉਹ ਸੰਗਤ ਵਿੱਚ ਜਿਹੜਾ ਪਾਪੂਲਰ ਹੋਇਆ, ਬੜਾ ਬਹੁਤ ਪਿਆਰ ਕੀਤਾ ਸੰਗਤ ਨੇ ਮੈਨੂੰ ਵੀ ਸੰਗਤ ਦੇ ਸ਼ਬਦ ਦੀ ਬਦੌਲਤ। ਸਿੰਪਲ ਜਿਹੀ ਤਰਜ਼ ਸੀਗੀ ਔਰ ਸਾਰੰਗ ਦੇ ਉਹਦਾ ਬੇਸ ਹੈ, ਸਾਰੰਗ ਰਾਗ ਦਾ। ਹੁਣ ਜਦ ਕੋਈ ਧੱਕੇ ਨਾਲ ਕਹਿ ਦੇ ਵੀ ਫਿਲਮ ਫਿਲਮੀ ਤਰਜ਼ ਹੈ, ਤੇ ਉਹਦਾ ਤਾਂ ਮੈਂ ਕੁਛ ਨਹੀਂ ਕਰ ਸਕਦਾ। ਹਾਂ, ਮੈਂ ਇਕੱਲਾ ਹੀ ਨਹੀਂ ਗਾਉਂਦਾ, ਪੁਰਾਣੇ ਸਮੇਂ ਤੋਂ ਇਹ ਚੱਲਿਆ ਆਉਂਦਾ। ਮੇਰੇ ਕੋਲ ਦੋ ਕਿਤਾਬਾਂ ਨੇ ਗੁਰਮਤਿ ਸੰਗੀਤ ਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਪਾਈਆਂ ਹੋਈਆਂ। ਗਿਆਨੀ ਗਿਆਨ ਸਿੰਘ ਐਬਟਾਬਾਦ ਵਾਲਿਆਂ ਨੇ ਉਹਨੂੰ ਸਾਰੀਆਂ ਦੋਨਾਂ ਕਿਤਾਬਾਂ ਨੂੰ ਤਿਆਰ ਕੀਤਾ। ਉਹਦੇ ਵਿੱਚ ਸ਼ੁਰੂ ਵਿੱਚ ਲਿਖਿਆ ਹੋਇਆ, ਸਾਡੇ ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਨੇ ਉਹਦੇ ਵਿੱਚ ਜਿਹੜੇ ਹੈਗੇ ਗਿਆਨੀ ਗਿਆਨ ਸਿੰਘ ਐਬਟਾਬਾਦ ਵਾਲੇ, ਉਹਨਾਂ ਦੀ ਸਿਫਤ ਵਿੱਚ ਚੰਦ ਸ਼ਬਦ ਲਿਖੇ ਹੈ। ਉਹਦੇ ਵਿੱਚ ਲਿਖਿਆ ਕਿ ਗਿਆਨੀ ਗਿਆਨ ਸਿੰਘ ਹੋਰੀਂ ਲਿਖਦੇ ਕਿ ਮਹਿਸੂਸ ਕੀਤਾ ਗਿਆ ਕਿ ਬਹੁਤ ਸਾਰੇ ਕੀਰਤਨੀਏ ਜਿਹੜੇ ਆ ਉਹ ਫਿਲਮੀ ਤਰਜ਼ਾਂ ਤੇ, ਅੱਜ ਤੋਂ ਮਤਲਬ ਸੌ ਸਾਲ ਪਿੱਛੇ ਦੀ ਗੱਲ ਕਰ ਰਿਹਾ ਮੈਂ, ਫਿਲਮੀ ਤਰਜ਼ਾਂ ਤੇ ਗਾਉਂਦੇ ਆ। ਇਸ ਕਰਕੇ ਮੈਂ ਇਹ ਮਿਹਨਤ ਕੀਤੀ ਔਰ ਮੈਂ ਵੱਖ-ਵੱਖ ਕੀਰਤਨੀਆਂ ਜਿਹੜੇ ਕਲਾਸੀਕਲ ਗਾਉਣ ਵਾਲੇ ਸੀਗੇ ਉਹਨਾਂ ਕੋਲੋਂ ਮੈਂ ਜਾ ਜਾ ਕੇ ਤੇ ਨੋਟੇਸ਼ਨ ਲਿਖ ਕੇ ਮੈਂ ਇਹ ਦੋ ਗੁਰਮਤਿ ਸੰਗੀਤ ਦੀਆਂ ਕਿਤਾਬਾਂ ਤਿਆਰ ਕੀਤੀਆਂ ਤਾਂ ਕਿ ਸਾਡੇ ਕੀਰਤਨੀਆਂ ਵਾਸਤੇ ਸਹੂਲਤ ਹੋ ਜਾਵੇ। ਇਹਦਾ ਮਤਲਬ ਸ਼ੁਰੂ ਤੋਂ ਗਾਇਆ ਜਾਂਦਾ ਸੀ।
ਹੂੰ ਜਿਹਨੂੰ ਅਸੀਂ ਪੁਰਾਤਨ ਕੀਰਤਨ ਕਹਿ ਦਿੰਦੇ ਆ, ਉਹਦੇ ਵਿੱਚ ਵੀ ਤਰਜ਼ਾਂ ਹੈਗੀਆਂ ਤੁਸੀਂ ਕਹਿ ਰਹੇ ਹੋ।
ਪੁਰਾਤਨ ਕੀਰਤਨ ਕਹਿੰਦੇ ਉਹਦੇ ਵਿੱਚ ਵੀ ਹੈ। ਮੈਂ ਜਾਣਕਾਰੀ ਰੱਖਦਾ, ਮੈਂ ਦੱਸਾਂਗਾ ਨਹੀਂ ਕਿਹੜਾ ਕਿਹੜਾ ਸ਼ਬਦ ਕਿਹੜੇ ਕਿਹੜੇ ਰਾਗੀ ਨੇ ਗਾਇਆ, ਕਿਹੜੀ ਕਿਹੜੀ ਤਰਜ਼ ਤੇ ਗਾਇਆ।
ਮੱਕੜ ਸਾਹਿਬ, ਮੈਂ ਹਰ ਤਰ੍ਹਾਂ ਦਾ ਮੈਂ ਸੰਗੀਤ ਸੁਣਦਾ। ਮੈਂ ਕੇ ਐਲ ਸਹਿਗਲ ਤੋਂ ਲੈ ਕੇ, ਸੀ ਐਚ ਆਤਮਾ ਤੋਂ ਲੈ ਕੇ, ਤੁਸੀਂ ਨਹੀਂ ਸੁਣਿਆ ਹੋਣਾ ਸੀ ਐਚ ਆਤਮਾ ਦਾ ਨਾਮ। ਕੇ ਐਲ ਸਹਿਗਲ ਤੇ ਮਸ਼ਹੂਰ ਸੀ, ਸੀ ਐਚ ਆਤਮਾ ਨਹੀਂ ਸੀ ਮਸ਼ਹੂਰ।
ਜੀ।
ਮੈਂ ਜਿਹੜੀਆਂ ਅੰਬਾਲੇ ਵਾਲੀ ਬਾਈ ਬਾਈਆਂ ਜਿਹੜੀਆਂ ਗਾਉਂਦੀਆਂ ਸੀ, ਉਹਨਾਂ ਨੂੰ ਵੀ ਮੈਂ ਸੁਣਦਾ, ਔਰ ਗੰਧਰਵ ਲੋਕ ਜਿਹੜੇ ਆ ਉਹਨਾਂ ਨੂੰ ਵੀ ਮੈਂ ਸੁਣਦਾ। ਬੜੇ ਗੁਲਾਮ ਅਲੀ ਖਾਨ ਸਾਹਿਬ, ਅਮੀਰ ਖਾਨ ਸਾਹਿਬ, ਇਹ ਉਸ ਲੈਵਲ ਦੇ ਲੋਕਾਂ ਨੂੰ ਵੀ ਮੈਂ ਸੁਣਦਾ। ਅੱਜ ਦੇ ਯੁੱਗ ਦੀ ਸਾਡੀ ਜਿਹੜੀ ਉਹ ਬੱਚੀ ਹੈ ਕੌਸ਼ਕੀ, ਮੈਂ ਉਹਨੂੰ ਵੀ ਸੁਣਦਾ। ਮੈਂ ਕਲਾਸੀਕਲ ਵੀ ਸੁਣਦਾ, ਮੈਂ ਲਾਈਟ ਵੀ ਸੁਣਦਾ, ਹਰ ਤਰ੍ਹਾਂ ਦਾ ਸੁਣਦਾ। ਔਰ ਉਹਨਾਂ ਤੋਂ ਸੁਣ ਸੁਣ ਕੇ ਮੈਨੂੰ ਥੋੜ੍ਹਾ ਬਹੁਤਾ ਜਿੰਨਾ ਕੁ ਗਿਆਨ ਹੁੰਦਾ, ਮੈਂ ਤਰਜ਼ ਤਿਆਰ ਕਰਦਾ। ਔਰ ਮੇਰੇ ਤੇ ਇਤਰਾਜ਼ ਕੀਤਾ ਜਾਂਦਾ ਕਿ ਜੀ ਰਾਗ ਨਹੀਂ ਪੜ੍ਹਦਾ। ਦੂਸਰਾ, ਮੈਨੂੰ ਜੋ ਸਿਖਾਇਆ ਗਿਆ, ਮੈਂ ਜਦੋਂ ਮਿਸ਼ਨਰੀ ਕਾਲਜ 'ਚ ਦਾਖਲ ਹੋਇਆ, ਸਾਡੇ ਪ੍ਰੋਫੈਸਰ ਸਾਹਿਬ ਹੋਣਾਂ ਦਾ ਦੂਸਰੇ ਤੀਸਰੇ ਦਿਨ ਦਾ ਇੱਕ ਲੈਕਚਰ ਸੀ, ਗੁਰਮਤਿ ਸੰਗੀਤ ਕੀ ਹੈ ਤੇ ਸ਼ਾਸਤਰੀ ਸੰਗੀਤ ਕੀ ਹੈ।
ਜੀ।
ਸ਼ਾਸਤਰੀ ਸੰਗੀਤ ਦੇ ਵਿੱਚ ਸੁਰ ਪ੍ਰਧਾਨ ਹੈ, ਉਹਦੇ ਵਿੱਚ ਸੁਰ ਦਾ ਵਿਸਥਾਰ ਕੀਤਾ ਜਾਂਦਾ। ਗੁਰਮਤਿ ਸੰਗੀਤ ਦੇ ਵਿੱਚ ਗੁਰਮਤਿ ਦਾ ਵਿਸਥਾਰ ਕੀਤਾ ਜਾਂਦਾ
ਹੂੰ।
ਔਰ ਗੁਰਮਤਿ ਗੁਰਬਾਣੀ ਨੂੰ ਕਿਹਾ ਜਾਂਦਾ, ਠੀਕ ਹੈ। ਔਰ ਸਾਨੂੰ ਇਸ ਤਾਨਾਂ ਵੀ ਸਿਖਾਈਆਂ ਜਾਂਦੀਆਂ ਸੀਗੀਆਂ, ਪਲਟੇ ਵੀ ਸਿਖਾਏ, ਸਭ ਕੁਝ ਮੈਂ ਸਿੱਖਿਆ, ਜੋ ਵੀ ਉਹ ਮੈਨੂੰ ਉਸਤਾਦਾਂ ਨੇ ਸਿਖਾਇਆ ਮੈਂ ਸਿੱਖਿਆ। ਪਰ ਉਹਨਾਂ ਦਾ ਜ਼ੋਰ ਇਸ ਗੱਲ ਤੇ ਹੁੰਦਾ ਸੀ ਕਿ ਤੁਸੀਂ ਸ਼ਬਦ ਦੇ ਪ੍ਰਚਾਰਕ ਬਣਨਾ। ਔਰ ਮੇਰਾ ਸ਼ੁਰੂ ਤੋਂ ਮੈਂ ਇਰਾਦਾ ਇੱਕੋ ਰੱਖਿਆ ਕਿ ਮੈਂ ਵੱਧ ਤੋਂ ਵੱਧ ਮੈਂ ਕੋਸ਼ਿਸ਼ ਕਰਨੀ ਮੈਂ ਸ਼ਬਦ ਦਾ ਪ੍ਰਚਾਰ ਕਰਨਾ। ਮੈਂ ਤੁਸੀਂ ਦੇਖਿਆ ਹੋਣਾ, ਮੈਂ ਸ਼ਬਦ ਕੀਰਤਨ ਕਰਦਿਆਂ ਮੈਂ ਕਦੇ ਕੋਈ ਅਲਾਪ ਨਹੀਂ ਲੰਮੇ ਲੰਮੇ ਲੈਂਦਾ, ਮੈਂ ਕੁਛ ਨਹੀਂ ਕਰਦਾ।
ਜੀ।
ਸਿਰਫ ਮੇਰਾ ਟਾਰਗੇਟ ਇਹੀ ਹੁੰਦਾ ਕਿ ਮੈਂ ਸ਼ਬਦ ਸਿਖਾਉਣਾ ਸੁਣਾਉਣਾ ਸੰਗਤ ਨੂੰ, ਔਰ ਸੰਗਤ ਦੇ ਕੰਨਾਂ 'ਚ ਰਹੇ, ਕੰਨਾਂ ਰਾਹੀਂ ਹਿਰਦੇ 'ਚ ਟਿਕ ਜਾਏ ਤੇ ਮੈਂ ਕੀਤਾ, ਮੇਰਾ ਕੀਰਤਨ ਕੀਤਾ, ਮੈਂ ਸਮਝਾਂਗਾ ਮੈਂ ਸਫਲ ਹੋ ਗਿਆ।